ਯੁੱਧ ਨਸ਼ਾ ਵਿਰੁੱਧ ਤਹਿਤ ਬਟਾਲਾ ਪੁਲਿਸ ਨੇ ਗਾਂਧੀ ਕੈਂਪ ਵਿਖੇ ਚਲਾਇਆ ਪੀਲਾ ਪੰਜਾ ਕੇ ਵੱਡੀ ਗਿਣਤੀ ਦੇ ਵਿੱਚ ਜਿੱਥੇ ਬਟਾਲਾ ਪੁਲਿਸ ਪਹੁੰਚੀ ਉੱਥੇ ਹੀ ਮਾਲ ਵਿਭਾਗ ਅਤੇ ਨਗਰ ਨਿਗਮ ਬਟਾਲਾ ਦੇ ਅਧਿਕਾਰੀ ਵੀ ਪਹੁੰਚੇ ਗੱਲਬਾਤ ਦੌਰਾਨ ਐਸਐਸਪੀ ਬਟਾਲਾ ਨੇ ਕਿਹਾ ਕਿ ਉਨ੍ਹਾਂ ਲੋਕਾਂ ਖਿਲਾਫ ਕਾਰਵਾਈ ਹੋ ਰਹੀ ਹੈ ਜਿਹੜੇ ਲੋਕਾਂ ਨੇ ਨਸ਼ੇ ਦਾ ਕਾਰੋਬਾਰ ਕੀਤਾ ਹੈ ਕਈ ਵਾਰ ਇਹਨਾਂ ਲੋਕਾਂ ਨੂੰ ਸਮਝਾਇਆ ਗਿਆ ਸੀ ਕਿ ਨਸ਼ੇ ਦਾ ਕਾਰੋਬਾਰ ਬੰਦ ਕਰ ਦਿਓ ਪਰ ਕਾਰੋਬਾਰ ਬੰਦ ਨਹੀਂ ਕੀਤਾ ਗਿਆ ਉਨ੍ਹਾਂ ਨੇ ਕਿਹਾ ਕਿ ਉਨ੍ਹਾਂ ਲੋਕਾਂ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਉਨ੍ਹਾਂ ਨੇ ਕਿਹਾ ਕਿ ਲੋਕਾਂ ਦੇ ਖਿਲਾਫ ਆਫਬੰਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਦੂਸਰੇ ਪਾਸੇ ਗਲਬਾਤ ਦੂਜੇ ਪਾਸੇ ਗਲਬਾਤ ਦੌਰਾਨ ਕਰਦੇ ਮਾਲਕਾਂ ਨੇ ਕਿਹਾ ਕਿ ਉਹਨਾਂ ਦੇ ਲੜਕੇ ਤੇ ਤਿੰਨ ਮਾਮਲੇ ਨਸ਼ੇ ਦੇ ਦਰਜ ਨੇ ਪਰ ਉਹਨਾਂ ਦਾ ਲੜਕਾ ਇਸ ਘਰ ਵਿੱਚ ਨਹੀਂ ਰਹਿੰਦਾ ਉਹ ਕਿਤੇ ਹੋਰ ਰਹਿੰਦਾ ਹੈ ਆਓ ਦੇਖਦੇ ਹਾਂ ਸੁਖਨਾਮ ਸਿੰਘ ਦੀ ਪੂਰੀ ਰਿਪੋਰਟ ਕਯਾਰਟੀ ਨਿਊਜ਼ ਨੈਟਵਰਕ ਉਹ ਕਿਉਂ ਟੌਣ ਲੱਗੇ ਤੁਹਾਡੇ ਗੱਲ ਕਾਂਦਾ ਮੇਰਾ ਮੁੰਡਾ ਆਈ ਉਹਨੇ ਕੁੜੀ ਉਧਰ ਸੋਗਾ ਦੀ ਕੁੜੀ ਪੀਣਾ ਉਹਦੇ ਨਾਲ ਉਹਨੇ ਜਰਾਨਾ ਲਾਇਆ ਉਹ ਕੁੜੀ ਨੇ ਮਗਰ ਨਾਲ ਨਸ਼ੇ ਤੇ ਜੱਦੀ ਪਸਤੀ ਨਸ਼ਾ ਕਰਦਿਆ ਉਹਦੀ ਨਾਨੀ ਵੀ ਨਸ਼ੇ ਦੀ ਕੇ ਵੇਚਦੀ ਸੀ ਅੱਛਾ ਤਿੰਨ ਤਿੰਨ ਸਾਲ ਉਹਦੇ ਰਿਹਾ ਮੁੰਡਾ ਨਸ਼ਾ ਕਰਦਾ ਰਿਆ ਬੜਾ ਹੱਦ ਤੋ ਵੱਧ ਨਸ਼ਾ ਜਾ ਕੇ ਸਿਵਲ ਹੋ ਸੁਫਾ ਤੇ ਗੁਰਨਾਨ ਕੋ ਸਪਿੱਟ ਜਾਓ ਨਾ ਨਹੀਂ ਨਸ਼ਾ ਕਰਦਾ ਇਹ ਵਿੱਚ ਦੀ ਆ ਹੋਈ ਕਿੰਨੇ ਪਰਚੇ ਕਰਦੇ ਮੇਰੇ ਦੋ ਮੁੰਡੇ ਦੇ ਕੁੜੀ ਪਰਚੇ ਕਿੰਨੇ ਕਰਦੇ ਮੇਰੇ ਮੁੰਡੇ ਦੇ ਭਲਾ ਨਹੀਂ ਦੋ ਵਾ ਇੱਕ ਤਿੰਨ ਨਾ ਅੰਨਾਂ ਨੂੰ ਪਤਾ ਪਰਚੇ ਕਿੰਨੇ ਨੇ ਹਾਂ ਕਿੰਨੇ ਪਰਚੇ ਦਰਜ ਤਿੰਨ ਨਾ ਹੋ ਰਿਹਾ ਮੈਨੂੰ ਅੰਨਾਂ ਨੂੰ ਪਤਾ ਪਰਚੇ ਤਿੰਨ ਨੂੰ ਪਤਾ ਓਏ ਖਲਾੰਦੀਆ ਓਏ ਸਭ ਕੁਝ ਕਰਦੀਆਂ ਕੋਈ ਕਰਦੇ ਆਇਆ ਕਾਜ ਮਗਰ ਨਹੀਂ ਕੀ ਇਕਦਮ ਪਿੱਛੇ ਉਹ ਸਾਲ ਇਹਨੇ ਮੁੰਡਾ ਕੱਟਦਾ ਏ ਉਧਰ ਮੁੰਡਾ ਬੱਲੋ ਵਾਲਿਆਂ ਦਾ ਮਨੀਸ਼ਾ ਉਹਦੇ ਨਾਲ ਇਹਨੇ ਚਰਾਨਾ ਲਾ ਲਿਆ ਦਾ ਉਹ ਮੁੰਡਾ ਵੀ ਜੇਲ੍ਹ ਚ ਫਿਰ ਹੋ ਗਿਆ ਦਾ ਪਰਸੋਂ ਦਾ ਉਹ ਮੁੰਡਾ ਵੀ ਫਿਰ ਹੋ ਗਿਆ ਹਾਂ ਜੀ ਸਕਦਾ ਇੱਕ ਡਰੱਗ ਹੌਟਸਪੌਟ ਮੰਨਿਆ ਜਾਂਦਾ ਹੈ ਤਾਂ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੇ ਹੁਕਮ ਅਨੁਸਾਰ ਅਸੀਂ ਅੱਜ ਇਥੇ ਇੱਕ ਡਿਮੋਲੀਸ਼ਨ ਐਕਸਰਸਾਈਜ਼ ਕਰ ਰਹੇ ਨੇ ਜਿਹੜੇ ਜਿਹੜੇ ਬੰਦਿਆਂ ਨੇ ਇਨਕ੍ਰੋਚਮੈਂਟ ਕੀਤੀ ਸੀਗੀ ਤਾਂ ਇਹ ਦੋ ਕੋਠੀਆਂ ਅਸੀਂ ਅੱਜ ਡਿਮਾਲਿਸ਼ ਕਰਾਂਗੇ ਇੱਕ ਬਲਦੀਪ ਕੁਮਾਰ ਗੱੱਚਾ ਹੈ ਔਰ ਦੂਜਾ ਜੀਵਨ ਕੁਮਾਰ ਹੈ ਲਾਅ ਐਂਡ ਆਰਡਰ ਔਰ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਕਾਫੀ ਤਦਾਦ ਦੇ ਵਿੱਚ ਜਿਹੜੀ ਨਫਰੀ ਤਾਇਨਾਤ ਕੀਤੀ ਹੈ ਸੋ ਥੈਟ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਾ ਹੋਵੇ ਤਾਂ ਗੌਰਤਲਬ ਗੱਲ ਇਹ ਹੈ ਕਿ ਇਹ ਜਿਹੜੀ ਦੋ ਕੋਠੀਆਂ ਅੱਜ ਡਿਮਾਲਿਸ਼ ਹੋ ਰਹੀ ਹੈ ਤੇ ਜਿਹੜੇ ਬੰਦੇ ਹੈਗੇ ਨੇ ਇਹ ਨਸ਼ਾ ਤਸਕਰ ਹੈਗੇ ਨੇ ਤਾਂ ਜਿਹੜਾ ਬਲਦੀਪ ਕੁਮਾਰ ਗੱਜਾ ਹੈ ਇਹਦੇ ਬਰਕਰਾਰ ਚਾਰ ਮੁਕਦਮੇ ਦਰਜ ਹੈਗੇ ਨੇ ਜਿਹੜਾ ਜੀਵਨ ਕੁਮਾਰ ਸਨਫ ਗੁਲਸ਼ਨ ਕੁਮਾਰ ਹੈ ਇਹਦੇ ਬਰ ਖਲਾਬੀ ਐਨਡੀਪਸ ਦੇ ਤਿੰਨ ਮੁਕਦਮੇ ਦਰਜ ਹੈਗੇ ਨੇ ਤਾਂ ਹੁਣੇ ਹੀ ਅਸੀਂ ਇਹ ਕਾਰਵਾਈ ਹੁਣ ਸਟਾਰਟ ਕਰਾਂਗੇ ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ ਮਸ਼ੀਨਾ ਖੜੀਆ ਹੈਗੀਆਂ ਸਾਰੀ ਪੁਲਿਸ ਟੀਮ ਉੱਥੇ ਤਾਇਨਾਤ ਹੈਗੀ ਤੋ ਟੋਡੇ ਰਾਹੀ ਮੈਂ ਸਾਰਿਆਂ ਨੂੰ ਇੱਥੇ ਜਿਹੜਾ ਕੋਈ ਵੀ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਬੜਾ ਸਟ੍ਰਿਕਟਲੀ ਅਸੀਂ ਵਾਰਨਿੰਗ ਦਿੰਨੇ ਹੈ ਕਿ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ ਨਹੀਂ ਤਾਂ ਉਹਦਾ ਬਹੁਤ ਵੱਡਾ ਨੁਕਸਾਨ ਬਰਪਾਈ ਤੁਹਾਨੂੰ ਦੇਣੀ ਪਊਗੀ ਇਨਕ੍ਰੋਚਮੈਂਟ ਸਭ ਨਜਾਇਜ਼ ਕਬਜ਼ਾ ਹੋ ਗਿਆ ਜੁੱਧ ਨਸ਼ਿਆਂ ਵਿਰੁੱਧ ਆ ਕਿ ਨਜਾਇਜ਼ ਕਬਜ਼ੇ ਢਾਈ ਜਾ ਰਹੇ ਸਨ ਇਹਦੇ ਵਿੱਚ ਫੰਡਮੈਂਟਲ ਜਿਹੜਾ ਪ੍ਰਿੰਸੀਪਲ ਹੈ ਇਹ ਐਨਕ੍ਰੋਚਮੈਂਟ ਕਰਕੇ ਜਿਹੜੇ ਇਹਨਾਂ ਨੇ ਪਵੇ ਗਲਤ ਪ੍ਰਾਪਰਟੀ ਬਣਾਈ ਹੈ ਜਾਂ ਅਗੇਨਸਟ ਜਿਹੜਾ ਲਾਜ਼ ਹੈ ਬਿਲਡਿੰਗ ਪਲਾਨ ਉਹਨੂੰ ਕੰਪਲਾਈਂਸ ਨਾ ਕਰਕੇ ਗਲਤ ਪ੍ਰਾਪਰਟੀ ਬਣਾ ਕੇ ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਮੋਲੀਸ਼ਨ ਦੇ ਆਰਡਰਸ ਆਈ ਹੋਣੇ ਹਨ ਨਸ਼ਿਆਂ ਦੇ ਰਾਹੀਂ ਕਮਾਈ ਕਰਕੇ ਆਪਣੀ ਜਾਇਦਾਦ ਖਰੀਦ ਕੇ ਬਣਾਈ ਆ ਉਹਨਾਂ ਦੇ ਵਿਰੁੱਧ ਕੀ ਕਾਰਵਾਈ ਕੀਤੀ ਹੈ ਉਹਦੇ ਵਿੱਚ ਐਨਡੀਪੀਐਸ ਦੇ ਵਿੱਚ ਜਿਹੜਾ ਸੈਕਸ਼ਨ 68 ਐਫ ਹੈ ਤਾਂ ਉਹਦੇ ਰਾਹੀਂ ਉਹਨਾਂ ਦੇ ਬਰ ਖਿਲਾਫ ਕਾਰਵਾਈ ਹੋਈ ਹੈ ਮੈਂ ਪਿੱਛੇ ਵੀ ਮੀਡੀਆ ਦੇ ਨਾਲ ਸ਼ੇਅਰ ਕੀਤਾ ਸੀਗਾ ਕਿ ਕਰੀਬਨ 28 ਕਰੋੜ ਦੀ ਉਹ ਪ੍ਰਾਪਰਟੀ ਜਿਹੜੀ ਇਹਨਾਂ ਨੇ ਬਣਾਈ ਹੈ ਤਾਂ ਉਹ ਬਟਾਲਾ ਪੁਲਿਸ ਨੇ ਫ੍ਰੀਜ਼ ਕੀਤੀ ਹੈ ਕਰੀਬਨ ਚੌਥਰ ਮੁਲਜ਼ਮ ਹੈਗੇ ਨੇ 59 ਕੇਸਾਂ ਦੇ ਵਿੱਚ ਕੀ ਸਮਝੀਏ ਧੇਰਾ ਹੀ ਦਰੁਸਤ ਨਹੀਂ ਪੁਲਿਸ ਹਮੇਸ਼ਾ ਹੀ ਇਸ ਚੀਜ਼ ਦੇ ਉਤੇ ਕੰਮ ਕਰ ਰਹੀ ਹੈ ਹੁਣ ਇਹ ਵਾਲਾ ਐਸਪੈਕਟ ਵੀ ਅਸੀਂ ਐਡ ਕਰ ਲਿਆ ਇਹਦੇ ਵਿੱਚ ਤਾਂ ਕੋਸ਼ਿਸ਼ ਇਹ ਹੀ ਹੈ ਕਿ ਜਿਹੜੀ ਨਸ਼ੇ ਦੀ ਲਾਨਤ ਹੈ ਉਹਨੂੰ ਆਪਾਂ ਜੜੋਂ ਪੁੱਟੀ ਅੱਗੇ ਹੋਰ ਵੀ ਇਸ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਹੈ ਬਿਲਕੁਲ ਅਸੀਂ ਲਿਸਟਿੰਗ ਕੀਤੀ ਹੈ ਜਿਹੜੇ ਜਿਹੜੇ ਨਸ਼ਾ ਤਸਕਰ ਹੈ ਸਮਗਲਰ ਹੈ ਇਨਫੈਕਟ ਪੂਰੇ ਜ਼ਿਲ੍ਹੇ ਦੇ ਵਿੱਚ ਪੁਲਿਸ ਦੇ ਸਿਕ ਬਟਾਲੇ ਨੇ ਆਈਡੈਂਟੀਫਾਈ ਕਰ ਲਿਆ ਹੈਗੇ ਨੇ ਤਾਂ ਅਸੀਂ ਸਖਤ ਕਾਰਵਾਈ ਕਰਾਂਗੇ ਸਰ ਜੇ ਕੁਝ ਜਿਨ੍ਹਾਂ ਦਾ ਵਿਨੋਦ ਘਟ ਆਏ ਜਾ ਰਿਹਾ ਇਹਨਾਂ ਦੇ ਜਿਹੜੇ ਪੇਰੈਂਟਸ ਨੇ ਇਹਨਾਂ ਦਾ ਕਈਆਂ ਦਾ ਕਹਿਣਾ ਕਿ ਅਸੀਂ ਆਪਣੇ ਬੱਚੇ ਨੂੰ ਬੇਦਖਲ ਕਰ ਦਿੱਤਾ ਤਾਂ ਜਦ ਕਿ ਕੁਝ ਕੁਝ ਕਮੀਂਦੇ ਹੋਏ ਆ ਲੇਕਿਨ ਲੱਗਦਾ ਕਿ ਉਹ ਕਹਿੰਦੇ ਕਿ ਕਾਰਵਾਈ ਠੀਕ ਹੈ ਬਟ ਸਾਡੇ ਦੇ ਨਜ਼ਾਇਜ਼ ਨਹੀਂ ਇਹਦੇ ਵਿੱਚ ਜਿਹੜੀ ਇਹ ਪ੍ਰੋਪਰਟੀਆਂ ਹੈਗੀ ਆ ਕਾਫੀ ਇਲੀਗਲ ਜਿਹੜੀ ਲੈਂਡ ਹੈ ਭਾਵੇਂ ਗਵਰਨਮੈਂਟ ਦੀ ਲੈਂਡ ਹੈ ਪੰਚਾਇਤ ਲੈਂਡ ਹੈ ਸ਼ਾਮਲਾਟ ਹੈ ਤਾਂ ਉਹਦੇ ਤੇ ਬਣੀ ਹੈ ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਦਾ ਉਹਨਾਂ ਨੂੰ ਪੂਰਾ ਹੱਕ ਹੈ ਤਾਂ ਉਹ ਉਹਦੇ ਇਨਕ੍ਰੋਚਮੈਂਟ ਐਂਟੀ ਇਨਕ੍ਰੋਚਮਮੈਂਟ ਡਰਾਈਵ ਚਲਾ ਕੇ ਡਿਮਾਲਿਸ਼ ਕਰ ਸਕਦੀ ਹੈ ਕਿਰੇ ਕਮਰਸ਼ੀਅਲ ਕੁਆਲਿਟੀ ਹੈ ਦੋਵਾਂ ਵੱਲੋਂ ਇਚੂ ਵਕਫਾ ਕਾਡਿਟੀ ਅਲੱਗ-ਅਲੱਗ ਜਿਹੜੇ ਹੈਗੇ ਨੇ ਮੁਕਦਮੇ ਇਹਨਾਂ ਦੇ ਐਨਡੀਪੀਐਸ ਦੇ ਦਰਸ਼ਕ ਨੇ ਸਰ ਕਮਰਸ਼ੀਅਲ ਪੁਆਇੰਟ ਕੀ ਹੋਈ ਸੀ ਉਹ ਆਈ ਐਮ ਨਾਟ ਸ਼ੋਰ ਸਰ ਜਿਨ੍ਹਾਂ ਨੇ ਸਟੇ ਲਿਆ ਆਇਆ ਕੁਝ ਹੋਰ ਹੈ ਇਹਨਾਂ ਕੋ ਸਟੇ ਨਹੀਂ ਹੈ ਸਟੇ ਆਰਡਰ ਵੀ ਫੜੇ ਨਹੀਂ ਇਹ ਜਿਹੜਾ ਪ੍ਰੋਸੈਸ ਚੱਲਦਾ ਪਿਆ ਜਿਹੜਾ ਅਸੀਂ ਅੱਜ ਕਰ ਰਹੇ ਨੇ ਤਾਂ ਉਹਦੇ ਵਿੱਚ ਐਸ ਪਰ ਪ੍ਰੋਸੀਜਰ ਹੀ ਅਸੀਂ ਕਰ ਰਹੇ ਨੇ ਅੱਜ ਜੀ ਕੋਰਟ ਦੇ ਹੁਕਮਾਂ ਨੂੰ ਉਲੰਘਣਾ ਕਰ ਸਕਦੇ ਜੇ ਤੁਹਾਨੂੰ ਦਾਦਾ ਕੋਈ ਸਟੇ ਹੋਵੇਗਾ ਤੁਹਾਡੇ ਲਈ ਅਪੀਲ ਪੇਸ਼ ਉਹ ਦਿਖਾ ਰਹੇ ਨੇ ਹਾਂ ਜੀ ਹਾਂ ਜੀ ਜੇ ਕੋਈ ਹੈਗਾ ਪੇਸ਼ ਕਰੋ ਸਟੇ ਆਰਡਰ ਥੈਂਕ ਯੂ